Punjab ਸਰਕਾਰ ਵੱਲੋਂ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ Patiala ਹੈਰੀਟੇਜ ਤੇ ਮਿਲਟਰੀ ਲਿਟਰੇਚਰ ਮੇਲਾ ਲਗਾਇਆ ਗਿਆ ਹੈ। Patiala ਵਾਸੀਆਂ ਨੂੰ ਇਸ ਮੇਲੇ ਵਿੱਚ ਕੁਝ ਨਵਾਂ ਹੀ ਵੇਖਣ ਨੂੰ ਮਿਲਿਆ ਹੈ। ਇਸ ਮੇਲੇ ਵਿੱਚ ਰੰਗਲੇ Punjab ਦੀ ਝਾਕੀ ਬਾਖੂਬੀ ਵੇਖਣ ਨੂੰ ਮਿਲਦੀ ਹੈ, ਜਿਸ ਵਿੱਚ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਬੱਚੇ ਗਿੱਧੇ, ਭੰਗੜੇ, ਨਾਟਕ ਤੇ ਹੋਰ ਗਤੀਵਿਧੀਆਂ ਦੇ ਵਿੱਚ ਭਾਗ ਲੈਂਦੇ ਹੋਏ ਵਿਖਾਈ ਦੇ ਰਹੇ ਹਨ। ਵੱਖ-ਵੱਖ ਸਟਾਲ ਲੱਗੇ ਹੋਏ ਹਨ, ਜੋ ਮੇਲੇ ਦੀ ਰੌਣਕ ਨੂੰ ਹੋਰ ਵੀ ਵਧਾ ਰਹੇ ਹਨ। ਇਸ ਮੇਲੇ ਵਿੱਚ ਬਹੁਤ ਸਾਰੇ ਬੱਚੇ ਵੇਖਣ ਨੂੰ ਮਿਲ ਰਹੇ ਹਨ। ਇੱਕ ਨਵਾਂ ਹੀ ਤੱਤ ਇਸ ਮੇਲੇ ਵਿੱਚ ਪਾਇਆ ਗਿਆ ਹੈ, ਜੋ ਹੈ ਮਿਲਟਰੀ ਲਿਟਰੇਚਰ। ਇਹ ਤੱਤ ਹੀ ਬੱਚਿਆਂ ਦੀ ਰੌਣਕ ਨੂੰ ਹੋਰ ਵਧਾ ਰਿਹਾ ਹੈ। ਉਹਨਾਂ ਵਿੱਚ ਉਤਸ਼ਾਹ, ਉਤਸੁਕਤਾ ਵਿਖਾਈ ਦੇ ਰਹੀ ਹੈ। ਮੈਦਾਨ ਵਿੱਚ ਪਈਆਂ ਵੱਖ-ਵੱਖ ਤੋਪਾਂ ਦੀ ਜਾਣਕਾਰੀ ਬੱਚਿਆਂ ਵਿੱਚ ਰੋਚਕਤਾ ਪੈਦਾ ਕਰ ਰਹੀਆਂ ਹਨ। ਫੌਜੀਆਂ ਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ, ਫੌਜ ਵਿੱਚ ਭਰਤੀ ਹੋਣ ਲਈ ਕਿਹੜੀਆਂ ਪ੍ਰੀਖਿਆਵਾਂ ਤੋਂ ਗੁਜ਼ਰਨਾ ਪੈਂਦਾ ਹੈ, ਇਸ ਦਾ ਲਾਈਵ ਉਦਾਹਰਣ ਵੀ ਦਿੱਤੇ ਜਾ ਰਹੇ ਹਨ। ਮੁੰਡੇ ਕੁੜੀਆਂ ਲਾਈਵ ਟੈਸਟ ਦੇ ਰਹੇ ਹਨ ਕਿ ਕੌਣ ਮੁੰਡਾ ਸਟਰੋਂਗ ਹੈ ਤੇ ਕੌਣ ਕੁੜੀ ਸਭ ਤੋਂ ਵੱਧ ਸਟਰੋਂਗ ਹੈ। ਬੱਚਿਆਂ ਨੂੰ ਸੱਭਿਆਚਾਰਕ ਰੰਗ ਤੇ ਮਿਲਟਰੀ ਲਿਟਰੇਚਰ ਸਮਝਾਉਣ ਦਾ ਇਹ ਵੱਖਰਾ ਤੇ ਨਿਵੇਕਲਾ ਜਿਹਾ ਹੀ ਢੰਗ ਹੈ। Punjab ਸਰਕਾਰ ਵੱਲੋਂ ਇਹ ਬੜਾ ਅਨੋਖਾ ਤੇ ਸਫਲ ਉਪਰਾਲਾ ਕੀਤਾ ਗਿਆ ਹੈ।
ਜਿਵੇਂ ਪਹਿਲਾਂ ਵੀ ਆਪਾਂ ਮੀਡੀਆ ਦੇ ਰਾਹੀਂ ਦੱਸਿਆ ਸੀਗਾ ਕਿ ਇਹ ਤਿੰਨ ਦਿਨਾਂ ਦਾ ਹੁਣ ਫੈਸਟੀਵਲ ਹੈਗਾ, ਦੋ ਤਾਰੀਖ, ਤਿੰਨ ਤਾਰੀਖ ਤੇ ਚਾਰ ਤਾਰੀਖ, ਤੇ ਇਹਦੇ ਬਾਅਦ ਫਿਰ ਦਸ ਗਿਆਰਾਂ ਤਾਰੀਖ ਨੂੰ ਫਿਰ ਤੋਂ ਕੁਝ ਇਵੈਂਟਸ ਹੋਣੇ ਨੇ। ਇਹ ਜਿਵੇਂ ਆਪਾਂ ਹਰ ਸਾਲ ਅ, Patiala ਦਾ ਹੈਰੀਟੇਜ ਮੇਲਾ ਕਰਵਾਉਂਦੇ ਨੇ, ਉਹਦੀ ਹੀ ਕੜੀ ਦਾ ਇੱਕ ਹਿੱਸਾ ਹੈਗਾ ਮਿਲਿਟਰੀ ਲਿਟਰੇਚਰ ਫੈਸਟੀਵਲ। ਇਹ ਆਪਾਂ ਪਹਿਲਾਂ ਦੋ ਹਜ਼ਾਰ ਸਤਾਰਾਂ ਵਿੱਚ ਕੀਤਾ ਸੀ, ਹੁਣ ਇਹ ਦੂਜਾ ਮਿਲਿਟਰੀ ਲਿਟਰੇਚਰ ਫੈਸਟੀਵਲ ਹੈ ਤੇ ਇਹਦੇ ਵਿੱਚ ਮਾਰਸ਼ਲ ਸੌਂਗਸ ਨੂੰ ਲੈ ਕੇ, Patiala ਦੀ ਜਿਹੜੀ ਹਿਸਟਰੀ ਰਹੀ ਹੈ ਮਾਰਸ਼ਲ ਜਾਂ ਫਿਰ ਆਰਮਰੀ ਨੂੰ ਲੈ ਕੇ, ਉਹ ਸਾਰਾ, ਤੇ ਇਹਦੇ ਨਾਲ ਨਾਲ ਜਿਹੜੇ ਆਪਣੇ ਇੱਥੇ Army ਦੇ ਯੂਨਿਟ ਹੈਗੇ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਕੋਲ ਇਕਵਿਪਮੈਂਟਸ ਨੇ, ਉਹਨਾਂ ਦੇ ਕੋਲ ਅ, ਜਿਹੜਾ ਵੀ ਸਾਜ਼ ਸਾਮਾਨ ਹੈ, ਉਹਦੀ ਵੀ ਪ੍ਰਦਰਸ਼ਨੀ ਜਿਹੜੀ ਹੈਗੀ ਹੈ ਉਹ ਰੱਖੀ ਹੋਈ ਹੈ। ਤੇ ਅ, ਇਸ ਦੇ ਨਾਲ ਨਾਲ ਇੱਥੇ ਟਾਕਸ ਵੀ ਹੋਣਗੀਆਂ, ਕੁਝ ਜਿਹੜੀ ਮੂਵੀਜ਼ ਹੈ ਉਹ ਵੀ ਬੱਚਿਆਂ ਨੂੰ ਦਿਖਾਈ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇੱਥੇ ਜ਼ਰੂਰ ਆਓ ਤੇ ਇਹ ਇਹਦਾ ਹਿੱਸਾ ਬਣੋ, ਕਿਉਂਕਿ ਇਹ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਵਿੱਚ ਵੀ ਬਹੁਤ ਹੈਲਪ ਕਰ ਸਕਦਾ ਹੈ ਤੇ ਤੁਹਾਨੂੰ ਜਿਹੜਾ Patiala ਦੀ ਰਿਚ ਹਿਸਟਰੀ ਹੈਗੀ ਹੈ ਆਰਮਸ ਨੂੰ ਲੈ ਕੇ ਅ, ਜਾਂ ਫਿਰ ਮਿਲਟਰੀ ਦਾ ਜਿਹੜਾ ਕਲਚਰ ਰਿਹਾ ਹੈ, ਉਹਦੇ ਬਾਰੇ ਵੀ ਤੁਹਾਨੂੰ ਜਾਗਰੂਕਤਾ ਜਿਹੜੇ ਹੈਗੀ ਹੈ ਉਹ ਪ੍ਰਾਪਤ ਹੋਵੇਗੀ।
ਅੱਜ ਅਸੀਂ ਖਾਲਸਾ ਕਾਲਜ Patiala ਵਿੱਚ ਪਹੁੰਚੇ ਆ ਜੀ। ਇੱਥੇ ਇੱਥੇ ਟੈਂਕ ਲੱਗੇ ਹੋਏ ਨੇ। ਇਹ ਟੈਂਕ ਨਵੇਂ ਵੀ ਨੇ, ਪੁਰਾਣੇ ਮਾਡਲ ਦੇ ਵੀ ਨੇ। ਇਹਦੇ ਵਿੱਚ ਜਿਹੜੇ ਚ ਗ- ਗੋਲਾ ਬਾਰੂਦ ਜਿਹੜਾ ਪੈਂਦਾ ਉਹ ਵੀ ਹੈ।
ਅੱਜ ਸਾਡੇ ਨਾਲ ਸਾਥ ਦਵਿੰਦਰ ਸਿੰਘ ਜੀ ਨੇ, ਇਹ ਇਹਨਾਂ ਤੋਂ ਪੁੱਛਦੇ ਆ ਇਹ ਕਿ ਟੈਂਕ ਜਿਹੜੇ ਹੈਗੇ ਨੇ, ਮਾਡਲ ਕਿਹੜੇ ਨੇ। ਸਰ, ਨਮਸਕਾਰ ਜੀ।
नमस्कार सर।
ਸਰ, ਇਹ ਟੈਂਕ ਹੈ, ਮਾਡਲ ਕਿਹੜਾ ਟੈਂਕ ਆ?
T ninety sir, tank T ninety इसको बोलते हैं।
T ninety. ਇਹਦੀ ਰੇਂਜ ਕਿਤਨੀ ਹੈ इसकी?
पाँच किलोमीटर।
पाँच किलोमीटर।
मैक्सिमम हिटिंग रेंज पाँच किलोमीटर है सर।
और जितने टैंक खड़े हैं, सबकी अलग अलग रेंज है या अलग अलग रेंज है?
अलग अलग रेंज है सर। हाँ।
जो इसमें सर गोला पड़ता है, जो इसमें जो पड़ता है, वो कहाँ पर है? उसकी दिखाना, ये पड़ा ना आपके पास, ये दिखाना सर आपको।
हाँ सर। ओके सर, मैं सभी बताता हूँ साहब इसको।
जी सर।
ये क्या है, टैंक टी नाइनटी है, रशिया का बना हुआ है। इसके अंदर तीन क्रू बैठते हैं, ड्राइवर, गनर और कमांडर।
जी।
तीन क्रू बैठते हैं साहब इसके अंदर।
ओके। ये जो
हाँ, इसके अंदर automatic fire fire control system का बंदोबस्त किया गया है।
जी।
उसके बाद में इसमें हम टोटल बयालीस राउंड्स डालते हैं इसके अंदर।
ओके।
इसमें हम चार प्रकार का अम्यूनिशन फायर करते हैं, जो कि अम्यूनिशन यहाँ पे है, मैं आपको बताऊंगा इसके अंदर।
जी। जी सर।
इसको बोलते हैं A P F S D S ammunition, armour piercing flange stabilise discarding sabot.
जी।
इसका रेंज है पांच किलोमीटर। इसका वेट टेन पॉइंट टू केजी है। इसकी मजल वेलोसिटी है अठारह सौ मीटर पर सेकंड, जिसको कि हम मैन गन से फायर करते हैं, जो कि मैन गन आपको यहाँ पे दिखाई दे रही है।
जी बिल्कुल।
ठीक है। नेक्स्ट है H F ammunition, high explosive fragmentation. इसका वेट है तेईस केजी। इसकी मजल वेलोसिटी है आठ सौ पचास मीटर पर सेकंड। इसको हम सॉफ्ट टारगेट बी व्हीकल के बरखिलाफ यूज करते हैं। ये जो A P F S D S ammunition मैंने बताया था, इसको हम यूज करते हैं हार्ड टारगेट बरखिलाफ, जैसे टैंक टारगेट मिल गया हमारे को, एनिमी का टैंक, उसके बरखिलाफ हम इसको यूज करते हैं। ये है H A T ammunition, high explosive anti tank. इसका वेट है उन्नीस केजी।
जी।
इसको हम भी हम टैंक के बरखिलाफ यूज करते हैं। इसकी मजल वेलोसिटी है नौ सौ पांच मीटर पर सेकंड, एक सेकंड में नौ सौ पांच मीटर ये जाता है।
ओके। जी।
अलग अलग प्रकार का अम्यूनिशन साहब, इनको हम तमाम को बोलते हैं टू पीस अम्यूनिशन है ये। इनके पीछे हम ये चार्जर लोड करते हैं।
ओके।
इस चार्जर को इसके अंदर पीछे लोड होता है।
जी।
इसके अंदर ऑटो लोडर सिस्टम है। एलजी पुश बटन प्रेस करना है तो छह से आठ सेकंड के अंदर आपकी गन लोड हो जाएगी। टारगेट के अंदर आप लेकर के उसके बाद आप इसमें फायर कर सकते हो।
जी।
ये है,
और ये आपने बोला है ये टैंक के लिए है या और भी कोई जैसे सामने कोई बड़ा कोई भी आ सकता है?
कोई भी आ सकता है साहब, किसी पे हम इसको हम फायर कर सकते हैं इसको।
ओके।
कोई
और जितनी आप बोला है सामने, इसकी रेंज सबकी सेम है या अलग अलग रेंज है इसकी?
पांच किलोमीटर रेंज है साहब।
सारे की पाँच किलोमीटर रेंज है।
हाँ जी, हाँ
और इसके अलावा जैसे ये पड़ी है जी, ये कौन सी चीज है अपनी?
हाँ, इसको हम इन्फेंट्री के बरखिलाफ यूज करते हैं। इसको बोलते हैं पीकेटी। ठीक है। इसको हम जो मेन गन है, इसके मेन गन के साथ में हम इसको फिट करते हैं। इन्फेंट्री के बरखिलाफ हम इसको यूज करते हैं। इसकी रेंज है दो किलोमीटर, पंद्रह सौ से दो दो हजार मीटर तक।
दो किलोमीटर। इसके एट टाइम एक समय में कितनी गोली निकलती है?
हाँ, इसकी निकलती है साहब दस से बारह राउंड एक साइड में।
दस से बारह।
हाँ, ब्रस्ट।
ओके ओके, बहुत अच्छा लगा जी।
इसका वेट है ग्यारह केजी। ठीक है।
ओके।
हाँ, इसका इसके अलावा इसके अलावा जो आपको उधर दिखाई दे रही है वो एन एस बी टी, उसको हम एयर हेक्टर के बरखिलाफ भी यूज करते हैं।
ये इसके फिट होती है इसके अंदर? जी। ओके।
और भी इसके अंदर कई फैसिलिटी है साहब, कई सुविधा है इसके अंदर।
ए आई साइट लगा रखी है, night sight, night firing capability है, ई आर ए पैनल्स लगा रखे हैं, स्मोक ग्रेनेड लॉन्चर लगा रखे हैं और भी इसके अंदर काफी वो है सब अच्छी वो।
ओके। देखो, इन्होंने अपनी जो हमारे साथ दविंदर सिंह जी हैं, कितनी जानकारी दी। ਔਰ ਇਹ ਜਿਹੜੇ ਬੱਚੇ ਇੱਥੇ ਆਉਂਦੇ ਨੇ ਤੁਹਾਡੇ, ਜਿਹੜੇ ਆ ਸਟੂਡੈਂਟ ਮੈਂ ਦੇਖ ਰਿਹਾ, ਤੁਸੀਂ ਇਹਨਾਂ ਨੂੰ ਕੀ ਕੀ ਜਾਣਕਾਰੀ ਦੇ ਰਹੇ ਹੋ?
स्टूडेंट को साहब हम जो ये टैंक है टी नाइनटी रशिया का बना हुआ, इसके बारे में पूरा इसके बारे में जनरल डाटा बता रहे हैं इनको आगे आने के लिए और इनको मोटिवेट किया जा रहा है।
ਜੀ। Thank you sir, ਧੰਨਵਾਦ। ਦੇਖੋ, ਇਹਨਾਂ ਨੇ ਕਿੰਨੀ ਜਾਣਕਾਰੀ ਦਿੱਤੀ ਕਿ ਵੀ ਜਿਹੜੇ ਆਪਣੇ ਇਸ ਟਾਈਮ ਆਪਣੇ ਜੋ ਵੀ ਟੈਂਕ ਹੈਗੇ ਇੱਥੇ, ਉਹ ਟੈਂਕ ਦੇ ਬਾਰੇ ਜਾਣਕਾਰੀ ਦਿੱਤੀ ਇਹਨਾਂ ਨੇ। ਧੰਨਵਾਦ ਸਰ, ਮਿਹਰਬਾਨੀ।
ओके सर।
ਸਾਡੇ ਨਾਲ ਨੇ ਕੁਝ ਬੱਚੇ ਹੋਰ ਵੀ ਨੇ। ਜਿਹੜਾ ਬੱਚਾ ਬੁੱਢਾ ਦਲ ਤੋਂ ਹੈ, ਕੀ ਬੇਟਾ ਨਾਮ ਕੀ ਤੁਹਾਡਾ?
ਕਰਮਨਜੋਤ।
ਬੇਟਾ, ਤੁਸੀਂ ਕੀ ਸਿੱਖਿਆ ਉਰੇ? ਤੁਹਾਨੂੰ ਕੀ ਸਿਖਾਇਆ ਗਿਆ ਉਰੇ?
ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ, ਜਿਵੇਂ ਕਿ ਸਾਨੂੰ ਪਤਾ ਲੱਗਿਆ ਜਿਹੜੀਆਂ ਗਨਸ ਹੈ ਉਹ ਕਿੰਨੀ ਰੇਂਜ ਹੈ ਉਹਨਾਂ ਦੀ, ਕਿੰਨੀ ਡੈਮੇਜ ਦਿੰਦੀ ਹੈ। ਸਾਨੂੰ ਇੱਥੇ ਬਹੁਤ ਪਤਾ ਲੱਗਿਆ ਹੈ।
ਔਰ ਤੁਹਾਨੂੰ ਜਿਹੜੀ ਇਹ ਟ੍ਰੇਨਿੰਗ ਦਿੱਤੀ ਹੈ, ਜਾਂ ਤੁਹਾਡੇ ਸਕੂਲ ਦੇ ਵਿੱਚ ਵੀ ਦੱਸੀ ਹੈ, ਜਾਣਕਾਰੀ ਦਿੱਤੀ ਹੈ, ਜਾਂ ਤੁਸੀਂ ਆ ਕੇ ਫਸਟ ਟਾਈਮ ਅੱਜ ਆਏ ਹੋ?
ਇੱਥੇ ਅਸੀਂ ਫਸਟ ਟਾਈਮ ਆਏ ਹਾਂ। ਸਾਡੀ ਮਤਲਬ ਸਕੂਲ 'ਚ ਐਨ ਸੀ ਸੀ ਹੈ, ਪਰ ਇਹ ਟੈਂਕਸ ਵਗੈਰਾ ਦਾ ਸਾਡੇ ਸਕੂਲ 'ਚ ਕੁਝ ਨਹੀਂ ਹੈ।
Very good. ਦੇਖੋ, ਛੋਟੇ ਛੋਟੇ ਬੱਚੇ ਨੇ ਲੇਕਿਨ ਨੌਲੇਜ ਲੈਣ ਦੀ ਕੋਸ਼ਿਸ਼ ਕਰਦੇ ਨੇ। ਬੇਟਾ, ਧੰਨਵਾਦ ਤੁਹਾਡਾ। ਇਦਾਂ ਹੀ ਸਿੱਖੋ, ਇਦਾਂ ਹੀ ਵੱਡੇ ਹੋ, ਇਦਾਂ ਹੀ ਅਫਸਰ ਬਣੋ, ਠੀਕ ਹੈ? ਧੰਨਵਾਦ। ਸਾਡੇ ਨਾਲ ਜੀ ਇੱਥੇ ਦੇ ਕੁਝ ਸਕੂਲ ਦੇ ਬੱਚੇ ਆਏ ਹੋਏ ਨੇ, ਸਟੂਡੈਂਟ ਆਏ ਹੋਏ ਨੇ। ਉਹ ਸਟੂਡੈਂਟ ਨੇ ਇੱਥੇ ਆ ਕੇ ਕੀ ਸੁਣਿਆ, ਕੀ ਦੇਖਿਆ, ਕੀ ਸਮਝਿਆ ਜਾਂ ਕੀ ਇਹਨਾਂ ਨੂੰ ਸਮਝ ਆਈ, ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ।
ਉਹ ਦੇ ਰਹੇ ਕਰਮਨ।
ਇੱਕ ਮਿੰਟ, ਇੱਕ ਮਿੰਟ ਬੱਚਾ, ਉੱਪਰ ਬਸ ਇੱਕ ਮਿੰਟ ਰੁਕ ਜਾ। ਦੇਖੋ, ਬੱਚੇ ਛੋਟੇ, ਜਜ਼ਬਾ ਵੱਡਾ, ਮਨ ਦੇ ਵਿੱਚ ਆਈ ਕਿ ਵੀ ਅਸੀਂ ਵੱਡੇ ਹੋ ਕੇ ਮਿਲਟਰੀ ਜਾਣਾ ਜਾਂ ਅੱਗੇ ਕੀ ਬਣਨਾ। ਲੇਕਿਨ ਜੋ ਅੱਜ ਇਹ ਸਿੱਖ ਰਹੇ ਨੇ, ਜੋ ਇਹਨਾਂ ਨੂੰ ਸਿਖਾਇਆ ਜਾ ਰਿਹਾ, ਉਹ ਬਹੁਤ ਵੱਡਾ ਤੁਹਾਡਾ ਅੱਛਾ ਉਪਰਾਲਾ ਬੇਟਾ। ਤੁਸੀਂ ਇੱਥੇ ਜੋ ਇਹਨਾਂ ਬਾਰੇ ਜਾਣਕਾਰੀ ਦਿੱਤੀ, ਬਾਰੇ ਜਾਣਕਾਰੀ ਦਿੱਤੀ, ਬਹੁਤ ਬਹੁਤ ਅੱਛਾ ਲੱਗਿਆ ਤੁਹਾਡਾ ਜੀ, ਧੰਨਵਾਦ।